ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਆਪਣੀ ਜੀ ਕੁੜਤੀ ਲਹਿੰਗੇ ਦੀ, ਜਿਹੜਾ ਆਪਾਂ ਇਹ ਲਹਿੰਗਾ ਬਣਾਉਣਾ ਜੀ 4 ਸਾਲ ਦੀ ਬੱਚੀ ਦਾ। ਤੇ ਇਹ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜਾ ਕੱਪੜਾ ਲਿਆ ਇਹ 2 ਮੀਟਰ ਹੈ ਜੀ। ਤੇ ਪਨੇ ਲੋਟ ਜਿਵੇਂ ਹੁਣ ਆਪਣੀ ਤਹਿ ਲੱਗੀ ਹੈ, ਠੀਕ ਹੈ, ਆਹ ਪਨੇ ਲੋਟ ਆਪਣੀ ਤਹਿ ਲੱਗੀ ਹੋਈ ਹੈ। ਇਹ ਆਹ ਦੇਖੋ, ਇੱਧਰਲੀ ਸਾਈਡ ਆਪਾਂ ਵਲ ਪਾਉਣੇ ਨੇ, ਆਹ ਪਨੇ ਵਾਲੀ ਸਾਈਡ, ਆਹ ਸਾਈਡ ਆਪਾਂ ਵਲ ਪਾਵਾਂਗੇ ਤੇ ਦੂਸਰੀ ਕੰਨੀਆਂ ਵਾਲੀ ਸਾਈਡ ਆਪਾਂ ਇਸ ਤਰ੍ਹਾਂ ਕੰਨੀਆਂ ਨੂੰ ਮਿਲਾ ਕੇ ਐਂ ਤਹਿ ਲਾ ਲਓ ਜੀ ਇਹਦੀ, ਠੀਕ ਹੈ। ਇਹ ਹੁਣ ਜਿਹੜੀ ਆਪਣੀ ਤਹਿ ਲੱਗੀ ਡਬਲ ਹੋ ਗਈ। ਜਿਹੜੀ ਆਪਾਂ ਲੰਬਾਈ ਲੈਣੀ ਹੈ ਇਹਦੀ, ਉਹ ਲਵਾਂਗੇ ਜੀ ਆਪਾਂ ਲਹਿੰਗੇ ਦੀ। ਇਹ 4 ਸਾਲ ਬੱਚੀ ਦਾ ਵੀ ਆ ਜਾਊਗਾ ਜੀ, 3 ਸਾਲ ਦੀ ਬੱਚੀ ਦੇ ਵੀ ਆ ਜਾਊਗਾ। ਆਹ ਦੇਖੋ, ਆਪਾਂ ਲੈਣੀ ਹੈ ਲੰਬਾਈ 23 ਇੰਚ ਤਿਆਰ ਕਰਨਾ ਜੀ ਆਪਾਂ ਨੇ ਲਹਿੰਗਾ, ਕਿਉਂ ਉੱਪਰ ਆਪਣੇ ਬੈਲਟ ਵੀ ਲਾਵਾਂਗੇ 2 ਇੰਚ ਦੀ ਤੇ ਉਹ 'ਚ ਆਪਾਂ ਲਾਸਟਿਕ ਪਾਉਣੀ ਹੈ। 23 ਇੰਚ ਤਿਆਰ ਰੱਖਣਾ, 3 ਇੰਚ ਆਪਾਂ ਨੇ ਵੱਧ ਲੈਣਾ। ਇਹ ਜਿਹੜਾ 3 ਇੰਚ ਲਿਆ ਹੈਗਾ, ਇਹ ਐਕਸਟਰਾ ਆਪਾਂ ਵਿੱਚ ਫੋਲਡ ਕਰ ਦਾਂਗੇ। ਕਈ ਵਾਰ ਹੁਣ ਜਿਵੇਂ ਆਪਣਾ ਬੱਚੇ ਦਾ ਹੈ ਨਾ ਕੱਦ ਵੱਧ ਜਾਂਦਾ, ਉਦੋਂ ਆਪਾਂ ਇਹਨੂੰ ਖੋਲ੍ਹ ਸਕਦੇ ਹਾਂ ਲਹਿੰਗੇ ਨੂੰ। ਇਹ ਹੁਣ ਆਪਾਂ ਜਿਹੜੀ ਕਟਾਈ ਕਰਨੀ ਹੈ 26 ਤੇ ਕਰਨੀ ਹੈ ਜੀ, 3 ਇੰਚ ਵੱਧ ਲੈ ਕੇ। ਹਾਂਜੀ, ਹੁਣ ਇਹ ਆਪਾਂ ਨੇ ਇੱਥੋਂ ਕਟਾਈ ਕਰਨਾ 26 ਇੰਚ। ਲਾਈਨਿੰਗ ਲਾਉਣੀ ਹੈ ਜੀ ਆਪਾਂ ਨੇ ਇਹ ਤੇ ਲਹਿੰਗੇ ਤੇ ਵੀ ਤੇ ਕੁੜਤੀ ਤੇ ਵੀ। ਆਹ ਦੇਖੋ, ਹੁਣ ਆਪਾਂ ਇੱਕ ਪੀਸ ਲਾ ਲਿਆ ਇਹ, ਠੀਕ ਹੈ। ਆਹ ਪਨੇ ਪਾਸੇ ਵਲ ਪੈਣਗੇ, ਆਹ ਸਾਈਡ ਕੰਨੇ ਵਾਲੀਆਂ ਪਾਸਿਆਂ ਆਪਾਂ ਲੰਬਾਈ ਹੋ ਗਈ 23 ਇੰਚ ਆਪਾਂ ਤਿਆਰ ਰੱਖਣਾ ਜੀ ਤੇ 26 ਇੰਚ ਆਪਾਂ ਲਿਆ, ਠੀਕ ਹੈ। ਇੱਕ ਪੀਸ ਆਪਾਂ ਇਹ ਲਾ ਲਿਆ, ਇੱਕ ਪੀਸ ਹੀ ਆਪਾਂ 26 ਇੰਚ ਦਾ ਹੋਰ ਲਾਵਾਂਗੇ। ਹਾਂਜੀ, ਆਪਾਂ ਦੋ ਪੀਸ ਲਾ ਲਏ ਵੱਖ-ਵੱਖ 26-26 ਇੰਚ ਦੇ, ਠੀਕ ਹੈ। ਹੁਣ ਆਪਾਂ ਜਿਹੜੀ ਲਾਈਨਿੰਗ ਹੈ ਇਹਦੀ, ਆਹ ਦੇਖੋ ਪਨੇ ਲੋਟ ਆ, ਹੁਣ ਜਿਵੇਂ ਪਨਾ ਹੈ ਨਾ, ਆਹ ਕੰਨੀ ਵਾਲਾ ਪਾਸਾ ਮੇਰੇ ਕਣੀ ਆ ਗਿਆ ਜੀ, ਬੰਦ ਪਾਸਾ ਇੱਧਰਲੀ ਸਾਈਡ ਆ ਗਿਆ। ਹੁਣ ਇਹਨੂੰ ਆਪਾਂ ਕੰਨੀ ਜਿਹੜੀ ਆ ਜਿੰਨਾ ਆਪਾਂ ਤਿਆਰ ਰੱਖਣਾ ਹੈ ਨਾ ਲਹਿੰਗਾ 23 ਇੰਚ, ਇਹਨੂੰ 23 ਇੰਚ ਹੀ ਲਾਵਾਂਗੇ ਦੋ ਪੀਸ ਇਹਨਾਂ ਨੂੰ ਡਬਲ ਕਰਕੇ। ਆ ਦੇਖੋ, 23 ਇੰਚ ਤੇ ਨਿਸ਼ਾਨੀ ਲੱਗ ਗਈ। ਆਪਾਂ ਇੱਥੋਂ ਆਪਾਂ ਇਹਨੂੰ ਐ ਫੋਲਡ ਕਰ ਲਾਂਗੇ। ਇਹ ਆਪਾਂ 23 ਇੰਚ ਦੇ ਦੋ ਪੀਸ 23-23 ਦੇ ਲਾ ਲਾਂਗੇ ਨਾਲੋਂ। ਇਹ ਤੁਹਾਨੂੰ ਦੱਸਦੇ ਹਾਂ ਆਪਾਂ ਲਾਈਨਿੰਗ ਕਿਵੇਂ ਲਾਉਣੀ ਹੈ। ਹਾਂਜੀ, ਹੁਣ ਆਪਾਂ ਨੇ ਦੋ ਫੋਲਡ ਕੀਤਾ, ਦੇਖੋ 23 ਇੰਚ ਇਸ ਤਰ੍ਹਾਂ ਲਾ ਲਿਆ। ਇਹ ਜਿਹੜਾ ਆਪਾਂ ਇਹਦੇ ਨਾਲ ਲਾਉਣਾ ਹੈਗਾ ਜੀ, ਆਹ ਦੇਖੋ ਇਸ ਤਰ੍ਹਾਂ ਲਾਵਾਂਗੇ।
ਪਨੇ ਵਾਲਾ ਪਾਸਾ ਜਿਹੜਾ ਆਪਾਂ ਇੱਧਰ ਨਾਲ ਲਾਉਣਾ ਉੱਪਰ, ਠੀਕ ਹੈ। ਕੰਨੀਆਂ ਆਪਣੀਆਂ ਆ ਗਈਆਂ, ਇਸ ਦੀਆਂ ਕੱਪੜੇ ਦੀਆਂ ਕੰਨੀਆਂ ਆ ਗਈਆਂ ਜੀ। ਇਹ ਜਿਹੜੀਆਂ ਆਹ ਕੰਨੀਆਂ ਆਪਣੀ ਲਾਈਨਿੰਗ ਦੀ, ਉਹ ਕੰਨੀ ਆਪਾਂ ਪਨੇ ਵਾਲੇ ਪਾਸੇ ਲਾ ਲਈ। ਆਹ ਦੇਖੋ, ਇਸ ਤਰ੍ਹਾਂ। ਹਾਂਜੀ, ਆਪਾਂ 23 ਇੰਚ ਲਾਇਆ ਲਾਈਨਿੰਗ ਦਾ ਕੱਪੜਾ, ਜਿੰਨੀ ਆਪਾਂ ਨੇ ਲੰਬਾਈ ਰੱਖੀ ਹੈ। ਇੱਧਰ ਕੰਨੀਆਂ ਆ ਗਈਆਂ, ਆਹ ਪਨੇ ਨਾਲ ਆਪਾਂ ਪਨੇ ਜੋੜ ਦਾਂਗੇ ਉਵੇਂ ਜਿਵੇਂ ਇੱਧਰ ਵਲ ਪੈਣਗੇ। ਇਹ ਆਪਾਂ 23 ਕਿਉਂ ਰੱਖਿਆ ਜੀ? ਜਿਹੜਾ 26 ਹੈ ਉਹ ਆਪਾਂ ਕੁਛ ਤਾਂ ਥੱਲੇ ਵੱਧ ਫੋਲਡ ਕਰਨਾ ਹੈ ਨਾ, ਕੁਛ ਇਹਨੂੰ ਆਪਾਂ 2 ਇੰਚ ਜਿਹੜਾ ਆਹ ਕੱਪੜਾ ਆਪਣਾ ਲਹਿੰਗੇ ਵਾਲਾ, ਜਿਹੜਾ ਲਾਈਨਿੰਗ ਦਾ ਕੱਪੜਾ ਹੈ, 2 ਇੰਚ ਉੱਚਾ ਰੱਖਣਾ ਜੀ। ਇਹ ਤੋਂ 2 ਇੰਚ ਦਾ ਆਪਾਂ ਥੱਲੇ ਨਾਲ ਨਹੀਂ ਲਾਉਂਦੇ, ਫਿਰ ਇਹ ਆਪਦੇ ਆਪ ਹੀ ਲਾਈਨਿੰਗ ਆ ਜਿਹੜੀ ਲੱਥ ਜਾਂਦੀ ਹੈਗੀ ਧੋਈਂਦੀ ਧੋਈਂਦੀ। ਆਹ ਦੇਖੋ, ਆਪਾਂ ਇਸ ਤਰ੍ਹਾਂ ਹੀ ਹੁਣ ਇਹ ਆਪਣੇ ਦੋ ਪੀਸ ਆਹ ਹੋ ਗਏ ਜੀ ਲਾਈਨਿੰਗ ਦੇ, ਦੋ ਹੀ ਆਪਣੇ ਆਹ ਹੋ ਗਏ। ਇਹਨੂੰ ਆਪਾਂ ਇਸ ਤਰ੍ਹਾਂ ਲਾਵਾਂਗੇ। ਆਹ ਦੇਖੋ, ਜਿਵੇਂ ਹੁਣ ਆਹ ਲਾਈਨਿੰਗ ਹੋ ਗਈ ਨੀਚੇ, ਠੀਕ ਹੈ, ਤੇ ਇਧਰੋਂ ਆਪਾਂ ਨੇ ਇੱਧਰਲੀਆਂ ਕੰਨੀਆਂ ਨਾਲ ਲਾ ਲਾਂਗੇ। ਆਹ ਦੇਖੋ, ਹੁਣ ਦੇਖੋ ਨੀਚੇ ਤੋਂ ਕਿੰਨਾ ਫਰਕ ਪਊਗਾ ਲਾਈਨਿੰਗ ਦਾ। ਹਾਂਜੀ, ਆਹ ਦੇਖੋ, ਇੰਨੀ ਲਾਈਨਿੰਗ ਆ ਗਈ ਆਪਣੀ, ਇੰਨਾ ਫਰਕ ਰੱਖਾਂਗੇ ਆਪਾਂ ਜੀ। ਕੁਛ ਆਪਾਂ ਨੀਚੇ ਤੋਂ ਫੋਲਡ ਕਰ ਦਾਂਗੇ, ਜਿੰਨਾ ਕੁ ਆਪਾਂ ਇੱਧਰੋਂ ਕਰਾਂਗੇ ਲਹਿੰਗਾ, ਉਨਾ ਕੁ ਆਪਾਂ ਤੇ ਆਹ ਲਾਈਨਿੰਗ ਵੀ ਵਿੱਚ ਫੋਲਡ ਕਰਾਂਗੇ, ਇੱਥੇ ਸਿਲਾਈ ਲਾਵਾਂਗੇ, 2 ਕੁ ਇੰਚ ਦਾ ਫਰਕ ਪੈ ਜੂ। ਇਹ ਤਾਂ ਹੋ ਗਈ ਜੀ ਆਪਣੇ ਲਹਿੰਗੇ ਦੀ ਕਟਾਈ। ਹੁਣ ਆਪਾਂ ਤੁਹਾਨੂੰ ਕਮੀਜ਼ ਦੀ ਦੱਸ। ਹਾਂਜੀ, ਜਿਹੜਾ ਆਪਣਾ ਆਹ ਕੱਪੜਾ ਹੈ, ਇਹ ਸਾਰਾ ਕੁੱਲ ਹੈਗਾ ਆਪਣੇ ਕੋਲੇ 24 ਇੰਚ। ਜਿਹੜੀ ਆਪਾਂ ਨੇ ਕੁੜਤੀ ਰੱਖਣੀ ਹੈ ਜੀ, ਇਹ 20 ਇੰਚ ਤਿਆਰ ਰੱਖਣੀ ਹੈ। ਆਹ ਆਪਾਂ ਵਿੱਚ ਸਿਲਾਈ ਦੇ ਲਾ ਲਓ, ਕੁਛ ਵੱਧ ਘੱਟ ਕੱਪੜਾ ਹੀ ਕੱਟਿਆ ਜਾਊਗਾ, ਠੀਕ ਹੈ। ਤੇ ਹੁਣ ਆਪਾਂ 20 ਇੰਚ ਇਹ ਕੁੜਤੀ ਤਿਆਰ ਕਰਨੀ ਹੈ। ਜੇ ਇਹ ਆਪਾਂ ਨੇ ਕੁੜਤੀ ਬਣਾਉਣੀ ਹੈ ਲਹਿੰਗੇ ਨਾਲ ਜੀ, ਜੇ ਆਪਾਂ ਨੇ ਚੋਲੀ ਬਣਾਉਣੀ ਹੋਵੇ ਤਾਂ ਉਹ ਆਪਣੀ 4 ਸਾਲ ਬੱਚੇ ਦੀ 10 ਜਾਂ 11 ਇੰਚ ਦੀ ਬਣੂਗੀ। ਇਹ ਆਪਣੀ ਥੋੜ੍ਹੀ ਜਿਹੀ ਨੀਵੀਂ ਹੈਗੀ, ਆਪਾਂ ਨੇ ਇਹ ਕੁੜਤੀ ਬਣਾਉਣੀ ਹੈ ਵੀ ਨੀਵਾਂ ਰੱਖਣਾ ਹੈਗਾ। ਤਾਂ ਆਹ ਦੇਖੋ, ਹੁਣ ਆਪਣਾ ਇਹ ਡਬਲ ਫੋਲਡ ਕੀਤਾ ਹੋਇਆ ਕੱਪੜਾ ਹੈ, ਪਨੇ ਲੋਟ ਹੀ, ਠੀਕ ਹੈ। ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ, ਠੀਕ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਨਿਸ਼ਾਨੀਆਂ ਨੂੰ ਸਿੱਧਾ ਲਾਉਣਾ, ਜਿੱਥੇ ਹੁਣ ਆਪਣਾ ਵੱਧ ਘੱਟ ਕੱਪੜਾ, ਇਹਨੂੰ ਆਪਾਂ ਨਾਲੋਂ ਲਾ ਦਾਂਗੇ। ਹਾਂਜੀ, ਹੁਣ ਆਪਾਂ ਨੇ ਆਹ ਜਿਹੜਾ ਕੱਪੜਾ ਸੀ ਨਾ ਫਾਲਤੂ, ਇਹ ਲਾਤਾ ਨਾਲੋਂ। ਇਸ ਤਰ੍ਹਾਂ ਆਪਾਂ ਨੇ ਇੱਧਰ ਇਸ ਲਾਉਣਾ ਹੈਗਾ।
ਆਹ ਦੇਖੋ, ਇਹ ਵੀ ਆਪਣਾ ਲੈ ਗਿਆ। ਹੁਣ ਤੁਹਾਨੂੰ ਤੀਰਾ ਦੱਸਦੇ ਹਾਂ ਕਿੰਨਾ ਲੈਣਾ। ਹਾਂਜੀ, ਆਪਾਂ ਕਮੀਜ਼ ਦੀ ਲੰਬਾਈ 20 ਇੰਚ ਤਿਆਰ ਰੱਖਣੀ ਹੈ, 23 ਇੰਚ ਆਪਾਂ ਨੇ ਲੈ ਲਿਆ ਕੱਪੜਾ, ਠੀਕ ਹੈ। ਇਹ 3 ਇੰਚ ਐਕਸਟਰਾ ਲੈ ਲਿਆ ਸਿਲਾਈ ਵਾਸਤੇ। ਹੁਣ ਜਿਹੜਾ ਤੀਰਾ ਜੀ ਆਪਾਂ ਇਹਨਾਂ ਦਾ 5 ਇੰਚ ਲਵਾਂਗੇ। ਆਹ ਦੇਖੋ, 5 ਇੰਚ ਤੇ ਤੀਰੇ ਦੀ ਨਿਸ਼ਾਨੀ ਲਾਉਣੀ ਹੈ। ਇਹ ਆਪਾਂ ਤੁਹਾਨੂੰ ਇਹ ਵੀ ਸਮਝਾਉਂਦੇ, ਇਹ 4.5 ਤੇ ਵੀ, 4 ਇੰਚ ਤੇ ਵੀ ਆਪਣਾ ਜੇ ਡੀਪ ਗਲਾ ਹੈ, 4 ਇੰਚ ਤੇ ਤੀਰੇ ਦੀ ਨਿਸ਼ਾਨੀ ਲੱਗਦੀ ਹੈ 4 ਸਾਲ ਦੇ ਬੱਚੇ ਦੇ। ਇਹ ਜਿਹੜਾ ਆਪਾਂ ਨੇ 5 ਕਿਉਂ ਲਾਇਆ ਵੱਧ? ਜਿਹੜਾ ਆਪਾਂ ਨੇ ਗਲਾ ਬਣਾਉਣਾ ਜੀ ਪਿੱਛੇ ਛੋਟਾ ਬਣਾਉਣਾ, ਜਿੱਪ ਲਾਉਣੀ ਹੈ। ਕਿਉਂ? ਇਹ ਸਰਦੀਆਂ ਵਾਸਤੇ ਆਪਾਂ ਜਿਹੜਾ ਫੈਂਸੀ ਉਹ ਬਣਾਉਣੇ ਆ, ਜਦੋਂ ਬੱਚੇ ਦੇ ਥੱਲੋਂ ਦੀ ਬਨੈਣਾਂ ਪਾਉਂਦੇ ਆ ਨਾ, ਉਹ ਦਿਸਦੀਆਂ ਨੇ। ਇਹਦੇ ਕਾਰਨ ਆਪਾਂ ਪਿੱਛੇ ਜਿੱਪ ਲਾਉਣੀ ਹੈ, ਗਲਾ ਛੋਟਾ ਰੱਖਣਾ, ਤਾਂ ਆਪਾਂ ਤੀਰਾ 5 ਲਿਆ, ਵੱਧ ਲਿਆ ਗਾ। ਹੁਣ ਤੀਰਾ ਆਪਾਂ ਨੇ 5 ਲੈ ਲਿਆ ਤੇ ਜਿਹੜਾ ਮੋਢਾ ਉਹ ਆਪਾਂ 5.5 ਲਵਾਂਗੇ, ਠੀਕ ਹੈ। ਇੱਥੇ 5.5 ਆ ਗਿਆ। ਜਿਹੜੀ ਆਪਾਂ ਇੱਥੋਂ ਨਿਸ਼ਾਨੀ ਲਾਉਣੀ ਆ ਜੀ, ਉਹ 4.5 ਤੇ। ਆਹ ਦੇਖੋ, ਆਹ ਨਿਸ਼ਾਨੀ ਲਾਉਣੀ ਆ ਜਿਹੜੀ 4.5 ਤੇ ਲੱਗੀ। ਇੱਥੇ ਨਾ ਅੱਧਾ ਇੰਚ ਘੱਟ ਲਾਈ ਹੈ। ਇਹਦੀ ਇਸ ਤਰ੍ਹਾਂ ਆਪਣੇ ਜਿਹੜਾ ਝੋਲ ਜਿਹਾ ਨਾ, ਜਦੋਂ ਆਪਾਂ ਬਾਹਾਂ ਲਾਉਂਦੇ ਆ, ਉਦੋਂ ਆਪਣਾ ਝੋਲ ਨਾ ਪਵੇ। ਆਹ ਦੇਖੋ, ਹੁਣ ਇੱਥੋਂ ਲਿਆ ਜੀ, ਆਪਾਂ ਦੁਬਾਰਾ ਸਮਝਾ ਦਿੰਦੇ ਆ। ਇੱਥੋਂ ਆਪਾਂ 5 ਲਿਆ ਤੀਰਾ, ਇੱਥੋਂ ਲਿਆ ਜੀ ਆਪਾਂ 4.5। ਹੁਣ ਇਹ ਆਪਾਂ ਬਾਕਸ ਬਣਾ ਲਿਆ। ਮੋਢਾ ਲਿਆ ਆਪਾਂ 5.5, ਠੀਕ ਹੈ। ਹੁਣ ਜਿਹੜਾ ਛਾਤੀ ਇਹਨਾਂ ਦੀ ਆਪਾਂ ਨੇ 12 ਇੰਚ ਤੇ ਲਾਉਣੀ ਹੈ, 6 ਇੰਚ ਤੇ। ਇਹ 12 ਇੰਚ ਛਾਤੀ ਹੈ, ਠੀਕ ਹੈ ਜੀ। ਜਿਹੜਾ ਆਪਾਂ ਨੇ ਆਹ ਸਾਈਡ ਵਾਲੀ ਸਿਲਾਈ ਲਾਉਣੀ ਹੁੰਦੀ ਹੈ, ਇਹ ਹਰੇਕ ਬੱਚੇ ਦੇ ਹਨਾ, ਛੋਟੇ ਦੇ 7.5 ਇੰਚ ਤੱਕ ਲੱਗਦੀ ਹੈ। ਆਹ ਦੇਖੋ, 7.5 ਦੀ ਆਪਾਂ ਸਾਈਡ ਵਾਲੀ ਸਿਲਾਈ ਲਾਉਂਦੇ ਆ ਜਿਹੜੀ, ਇਹ ਨਿਸ਼ਾਨੀ ਹੋ ਗਈ 7.5 ਤੇ। ਜਿਹੜੀ ਆਪਾਂ ਨੇ ਮਤਲਬ ਇੱਥੋਂ ਲਾਉਣੀ ਹੈ ਹਨਾ, ਥੋੜ੍ਹੀ ਜਿਹੀ ਫਿਟਿੰਗ ਦੀ, ਉਹ ਆਪਾਂ 3.5 ਤੇ ਲਾਵਾਂਗੇ। ਇੱਥੋਂ ਕਮਰ ਦੀ ਨਿਸ਼ਾਨੀ ਔਰ ਇੱਥੋਂ 3.5 ਤੇ ਹੋ ਗਈ। ਕਮਰ ਆਪਾਂ ਊਂ ਤਾਂ 11 ਵੀ ਰੱਖ ਸਕਦੇ ਹਾਂ ਆਪਾਂ ਨਾ, 11 ਵੀ ਸਹੀ ਆਊਗੀ। ਆਪਾਂ ਕਮਰ ਵੀ 12 ਰੱਖਾਂਗੇ, ਕਿਉਂਕਿ ਵੀ ਆਪਣਾ ਜਿਹੜਾ ਲਾਈਨਿੰਗ ਵਾਲਾ ਇਹਦਾ ਅੱਧਾ ਇੰਚ ਆਪਾਂ ਥੋੜ੍ਹਾ ਜਿਹਾ ਵੱਧ ਹੀ ਰੱਖਾਂਗੇ। 12 ਤੇ ਆਪਾਂ ਨੇ ਆਹ ਦੇਖੋ ਕਮਰ ਰੱਖੀ ਹੈ, 12 ਤੇ ਆਪਾਂ ਛਾਤੀ। ਜਿਹੜੀ ਹਿੱਪ ਹੈ ਜੀ, ਉਹ ਆਪਾਂ 13 ਤੇ ਲਾਉਣੀ ਹੈ। 6.5 ਇੰਚ ਤੇ ਹਿੱਪ ਆ ਗਈ ਜੀ। ਆਹ ਦੇਖੋ, ਇੱਥੇ 13 ਤੇ ਹਿੱਪ, ਠੀਕ ਹੈ। ਘੇਰਾ ਜਿਹੜਾ ਉਹ ਵੀ ਆਪਾਂ ਨੇ 13 ਇੰਚ ਰੱਖਣਾ ਤਿਆਰ। ਆਹ ਦੇਖੋ, ਆਹ ਤਾਂ ਆਪਣਾ ਜੀ ਤਿਆਰ ਹੋ ਗਿਆ ਘੇਰ 13, ਠੀਕ ਹੈ। 13 ਹੀ ਆਪਣੇ 6.5 ਤੇ ਹਿੱਪ ਤਿਆਰ ਹੋ ਗਈ। ਹੁਣ ਆਪਾਂ ਐਕਸਟਰਾ 1.5 1.5 ਇੰਚ ਤੇ ਨਿਸ਼ਾਨੀ ਲਾਵਾਂਗੇ। ਆਹ ਦੇਖੋ, ਫੋਲਡ ਕਰਨ ਵਾਸਤੇ ਇੱਥੋਂ ਵੀ 1.5 ਰੱਖਣਾ ਆਪਾਂ ਨੇ ਤੇ ਇੱਥੋਂ ਆਪਾਂ ਥੋੜ੍ਹਾ ਜਿਹਾ ਵੱਧ ਰੱਖ ਲਾਂਗੇ, ਕਿਉਂ ਕਈ ਵਾਰ ਆਪਾਂ ਨੂੰ ਖੁੱਲ੍ਹਾ ਕਰਨਾ ਪੈਂਦਾ, 2.5 ਇੰਚ ਤੇ ਲਾ ਲਾਂਗੇ ਨਿਸ਼ਾਨੀ, ਠੀਕ ਹੈ ਜੀ। ਇੱਥੋਂ ਵੀ ਆਪਾਂ 2 ਤੇ ਲਾ ਲਾਂਗੇ। ਤੇ ਹੁਣ ਇਹ ਆਪਾਂ ਨਿਸ਼ਾਨੀਆਂ ਮਿਲਾਉਂਦੇ ਆ, ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਜਿਹੜੀ ਆਪਾਂ ਕੋਨੇ ਤੋਂ ਕਾਟ ਪਾਉਣੀ ਹੈ, 1 ਇੰਚ ਦੀ ਪਾਉਣੀ ਹੈ। ਆਹ 1 ਇੰਚ ਤੇ ਆਪਾਂ ਨਿਸ਼ਾਨੀ ਲਾ ਰੱਖੀ ਹੈ। ਇਹ ਇੱਕੋ ਕਾਟ ਪਾਉਣੀ ਹੈ, ਇਹ ਨਹੀਂ ਹੈਗਾ ਆਪਾਂ ਵੀ ਜਿਵੇਂ ਆਪਾਂ ਆਪਣੇ ਪਾਉਂਦੇ ਆ, ਮੂਹਰਲੇ ਪੀਸ ਦੀ ਘੱਟ ਪਾਉਂਦੇ ਆ ਹਨਾ, ਤੇ ਪਿਛਲੇ ਪੀਸ ਦੀ ਵੱਧ। ਇਹ ਇੱਕੋ ਕਾਟ ਪਊਗੀ ਜੀ ਇਹ ਬੱਚਿਆਂ ਵਾਲੀ। ਹੁਣ ਆਪਾਂ ਤੁਹਾਨੂੰ ਦੁਬਾਰਾ ਸਮਝਾਉਂਦੇ ਇੱਕ ਵਾਰੀ, ਭੈਣਾਂ ਫਿਰ ਕਮੈਂਟ ਕਰਦੇ ਆ ਵੀ ਸਾਨੂੰ ਸਮਝ ਨਹੀਂ ਆਈ ਹੈ ਨਾ, ਵੀ ਛੋਟੇ ਬੱਚੇ ਦੇ ਨਾਪ ਦਾ ਨਹੀਂ ਪਤਾ ਲੱਗਦਾ। ਆਹ ਦੇਖੋ, ਆਪਾਂ ਸਾਰਾ ਦੁਬਾਰਾ ਸਮਝਾਉਂਦੇ ਆ। ਜਿਹੜਾ ਤੀਰਾ 5 ਲਿਆ ਤੇ ਮੋਢਾ ਆਪਾਂ ਨੇ ਜੀ 5.5 ਲਿਆ, ਤੇ ਇੱਥੋਂ ਜਿਹੜੀ ਕਾਟ ਆਪਾਂ ਨੇ ਨਿਸ਼ਾਨੀ ਲਾਈ ਹੈ ਜੀ, 4.5 ਤੇ ਲਾਈ ਹੈ ਨੀਚੇ ਤੋਂ। ਫਿਰ ਇਹਨਾਂ ਨੂੰ ਆਪਸ ਵਿੱਚ ਮਿਲਾਇਆ ਜੀ, ਨੀਚੇ 4.5, ਉੱਪਰੋਂ 5। ਛਾਤੀ ਹੈ ਜੀ ਇਹਨਾਂ ਦੀ 12 ਇੰਚ ਤੇ ਕਮਰ ਇਹਨਾਂ ਦੀ 12 ਇੰਚ ਆ ਗਈ ਆਪਣੇ। ਲਾਈਨਿੰਗ ਕਰਕੇ ਨਹੀਂ ਆਪਾਂ 11 ਰੱਖਣੀ ਹੈ, ਬਸ ਅੱਧਾ ਇੰਚ ਲੂਜ਼ ਰੱਖਿਆ। ਜਿਹੜਾ ਇੱਥੋਂ ਆਪਾਂ ਹਿੱਪ ਲਈ ਹੈ ਜੀ 13 ਇੰਚ ਤੇ, ਘੇਰਾ ਵੀ ਆਪਾਂ 13 ਇੰਚ ਤੇ। ਆਹ ਆਪਾਂ ਨੇ 1.5 1.5 ਇੰਚ ਜੀ ਫੋਲਡ ਵਾਸਤੇ ਇੱਧਰ ਚਾਕ ਫੋਲਡ ਕਰਨੇ ਆ, ਐਕਸਟਰਾ ਕੱਪੜਾ ਲਿਆ। ਹੁਣ ਆਪਾਂ ਇਹਦੀ ਕਟਾਈ ਕਰਕੇ ਤੁਹਾਨੂੰ ਪਿਛਲਾ ਗਲਾ ਦੱਸਾਂਗੇ ਵੀ ਕਿਵੇਂ ਕੱਟਣਾ। ਆਹ ਦੇਖੋ, ਇਹ ਅੱਜ ਤਾਂ ਤੁਹਾਨੂੰ ਆਪਾਂ ਭੈਣਾਂ ਨੂੰ ਦੱਸੀ ਹੈ ਜੀ ਕਟਾਈ ਲਹਿੰਗੇ ਤੇ ਕੁੜਤੀ ਦੀ। ਫਿਰ ਆਪਾਂ ਕੱਲ੍ਹ ਨੂੰ ਜਿਹੜੀ ਵੀਡੀਓ ਬਣਾਉਣੀ ਹੈ ਜੀ, ਉਹ ਆਪਾਂ ਬਣਾਵਾਂਗੇ ਸਿਲਾਈ ਦੀ। ਫਿਰ ਆਪਣੀ ਵੀਡੀਓ ਲੰਮੀ ਹੋ ਜਾਂਦੀ ਹੈ ਨਾ, ਤਾਂ ਕਰਕੇ ਆਪਾਂ ਅੱਜ ਕੱਲੀ ਕਟਾਈ ਦੀ ਵੀਡੀਓ ਪਾਈ ਹੈ। ਆਹ ਦੇਖੋ ਜੀ, ਇੱਧਰ ਆਪਾਂ ਰੈਡੀਮੇਡ ਗਲਾ ਪਾਉਣਾ ਤਿਆਰ ਕਰਕੇ, ਠੀਕ ਹੈ। ਹੁਣ ਆਪਾਂ ਪਿਛਲਾ ਗਲਾ ਕੱਟਦੇ ਹਾਂ। ਇੱਕ ਆ ਬਸ ਬੱਚੇ ਦੇ ਕਾਟ ਹੈ ਜਿਹੜੀ ਇੱਕੋ ਪੈਂਦੀ ਹੈ ਜੀ, ਇਹ ਵੱਧ ਘੱਟ ਨਹੀਂ ਇੱਥੋਂ ਪੈਂਦੀ ਮੋਢੇ ਤੋਂ। ਹੁਣ ਜਿਹੜਾ ਗਲਾ ਹੈਗਾ ਆਪਾਂ 2 ਇੰਚ ਰੱਖਾਂਗੇ ਜੀ ਇੱਥੋਂ। ਜੇ ਤੂੰ ਛੋਟਾ ਬੱਚਾ ਜਿਵੇਂ 2.5-3 ਸਾਲ ਦਾ, ਉਹਦੇ ਆਪਾਂ 1.5 ਇੰਚ ਰੱਖਦੇ ਹਾਂ। ਇਹ 4 ਸਾਲ ਦੀ ਬੱਚੀ ਦਾ ਕੁੜਤੀ ਹੈ, ਇਹਦੇ ਆਪਾਂ 2 ਇੰਚ, ਐਸ ਲੋਟ ਆਪਾਂ 2.5 ਇੰਚ ਰੱਖਾਂਗੇ ਜੀ। ਇਹ ਤੇ ਲਾਉਣੀ ਆਪਾਂ ਜਿੱਪ, ਤਾਂ ਕਰਕੇ ਆਪਾਂ ਨੇ ਤੀਰਾ ਵੱਧ ਲਿਆ। ਆ ਦੇਖੋ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਉਹਦੇ ਲਹਿੰਗੇ ਦੀ ਬੈਲਟ ਵੀ ਲਾਉਣੀ ਹੈਗੀ, ਇੱਕ ਬਾਹਾਂ ਆਪਾਂ। ਜਿਹੜਾ ਆਪਣੇ ਕੋਲੇ ਆਹ ਕੱਪੜਾ ਹੈ, ਉਹਦੇ ਨਾਲ ਦਾ ਇਸੇ ਦੇ ਵਿੱਚੋਂ ਆਪਾਂ ਜੀ ਚੁੰਨੀ ਕੱਢਣੀ ਹੈ। ਜਿਹੜਾ ਇਹ ਕੱਪੜਾ ਜੀ ਸ਼ਿਮਰ ਦਾ ਹੈਗਾ, ਆਹ ਚਮਕ ਵਾਲਾ ਵਧੀਆ ਚ ਹੈ। ਇਹਦੇ ਵਿੱਚੋਂ ਆਪਾਂ ਨੇ ਦੁਪੱਟਾ ਕੱਢਣਾ ਛੋਟਾ ਜਿਹਾ। ਜਿਵੇਂ ਹੁਣ ਆਪਾਂ ਇਹ ਕਿਉਂ ਬੱਚੇ ਤੋਂ ਹਨਾ ਵੱਡਾ ਦੁਪੱਟਾ ਸਾਂਭਦਾ ਨਹੀਂ, ਆਪਾਂ 25 ਕੁ ਇੰਚ ਦੀ ਕਟਾਈ ਕਰ ਲਾਂਗੇ ਇੰਨੀ। ਵਿੱਚ ਕੁਛ ਆਪਾਂ ਇੱਧਰ ਨੀਚੇ ਫੋਲਡ ਕਰ ਦਾਂਗੇ, ਇਦੋਂ ਵੀ ਘੱਟ ਕਰ ਲਾਂਗੇ ਜੀ ਆਪਾਂ, ਕਿ ਬੱਚੇ ਤੋਂ ਫਿਰ ਵੀ ਇੰਨੀ ਜ਼ਿਆਦਾ। ਆ ਦੇਖੋ, 22 ਇੰਚ ਰੱਖ ਲਿਆ ਜੀ ਆਪਾਂ ਨੇ, ਠੀਕ ਹੈ। 22 ਇੰਚ ਦੀ ਆਪਾਂ ਚੁੰਨੀ, ਲੰਬਾਈ 'ਚ 1.5 ਮੀਟਰ, ਚੌੜਾਈ 'ਚ ਆਪਾਂ ਨੇ 22 ਇੰਚ, ਲੰਬਾਈ 'ਚ ਆਪਾਂ 1.5 ਰੱਖਣਾ, ਠੀਕ ਹੈ।
ਹਾਂਜੀ, ਆਪਾਂ ਨੇ ਚੁੰਨੀ ਲਾ ਲਈ ਨਾਲ ਕੱਪੜੇ ਦੇ। ਇਹ ਆਪਾਂ 1.5 ਮੀਟਰ ਦੀ ਲਈ ਹੈ ਲੰਬਾਈ, ਚੌੜਾਈ ਆਪਾਂ 22 ਇੰਚ। ਆ ਆਪਾਂ ਨੇ ਜੀ ਉੱਤੇ ਗੋਟਾ ਲਾਉਣਾ, ਦੇਖੋ ਇਹਨੂੰ ਇਸ ਤਰ੍ਹਾਂ ਲਾ ਲਾਂਗੇ ਚਾਰ ਚੁਫੇਰੇ। ਇਹਨੂੰ ਇਸ ਤਰ੍ਹਾਂ ਲਾ ਕੇ ਸੂਟ ਤੇ ਵੀ ਆਪਾਂ ਲੈਸ ਲਾ ਕੇ ਤੁਹਾਨੂੰ ਸਾਰਾ ਤਿਆਰ ਕਰਕੇ ਦਿਖਾਵਾਂਗੇ। ਇਹ ਲੈਸ ਲਾਉਣਾ ਜੀ ਆਪਾਂ ਚੁੰਨੀ ਤੇ, ਤੇ ਜਿਹੜੀ ਆਹ ਵਾਲੀ ਲੈਸ ਹੈ, ਇੱਕ ਲੈਸ ਆਪਣੇ ਕੋਲੇ ਹੋਰ ਲਿਆਉਣੀ ਹੈ। ਆਹ ਲੈਸ ਲੱਗੂਗੀ ਜੀ ਆਪਣੀ ਲਹਿੰਗੇ ਤੇ, ਨਾਲੇ ਕਮੀਜ਼ ਤੇ ਨਾਲੇ ਲਹਿੰਗੇ ਤੇ ਜੀ। ਤੇ ਹੁਣ ਆਪਾਂ ਲਾਉਣੀ ਆ ਬਾਹਾਂ। ਹਾਂਜੀ, ਆਪਾਂ ਨੇ ਬਾਂਹ ਦੀ ਲੰਬਾਈ 11 ਇੰਚ ਲਈ ਹੈ, ਸਾਰੀ ਤਿਆਰ ਕਰਨੀ ਆਪਾਂ ਨੇ ਜੀ 13 ਇੰਚ। ਜਿਹੜਾ ਆਪਾਂ ਨਾ ਘਟਿਆ ਕੱਪੜਾ ਇੱਧਰ, ਉਹ ਆਪਾਂ ਮੂਹਰੇ ਝਾਲਰ ਲਾ ਲਾਂਗੇ, ਠੀਕ ਹੈ। ਇੱਥੇ ਆਪਾਂ ਲੈਸ ਲਾਉਣੀ ਹੈ, ਉਹ ਵੀ ਤੁਹਾਨੂੰ ਸਿਲਾਈ ਕਰਕੇ ਦੱਸਾਂਗੇ। ਹੁਣ ਆਪਾਂ ਨੇ ਲੰਬਾਈ ਲੈ ਲਈ 11 ਇੰਚ ਤੇ ਮੂਹਰੀ ਤਿਆਰ ਕਰਨੀ ਹੈ 4 ਇੰਚ ਤੇ ਲਈ ਆਪਾਂ 5.5 ਇੰਚ। ਇਹ ਤੁਹਾਨੂੰ ਕੱਟ ਕਰਕੇ ਆ ਦੇਖੋ, ਆਹ ਆਪਾਂ 3 ਇੰਚ ਦੀ ਕਾਟ ਪਾਈ ਹੈ ਜੀ, ਇਹ ਵੀ ਆਪਾਂ ਇੱਕੋ ਕਾਟ ਪਾਵਾਂਗੇ। ਆਹ ਦੇਖੋ ਜੀ, ਇਹ ਹੋ ਗਈਆਂ ਆਪਣੀਆਂ ਬਾਹਾਂ, ਠੀਕ ਹੈ। ਤੁਹਾਨੂੰ ਬਾਹਾਂ ਕੱਟ ਕੇ ਦਿਖਾਤੀਆਂ, ਕਮੀਜ਼ ਤੇ ਲਹਿੰਗਾ, ਤੇ ਆਪਾਂ ਚੁੰਨੀ ਤੇ ਲੈਸ ਲਾਉਣੀ ਹੈ। ਜਿਹੜੀ ਆਪਣੀ ਸਿਲਾਈ ਰਹਿ ਗਈ ਜੀ ਲਾਈਨਿੰਗ, ਹੁਣ ਆਪਾਂ ਉਹ ਇੱਕ ਤੁਹਾਨੂੰ ਲਹਿੰਗੇ ਦੀ ਦਿਖਾਤੀ, ਕਮੀਜ਼ ਦੀ ਆਪਾਂ ਜਿਵੇਂ ਕਮੀਜ਼ ਕੱਟਿਆ ਉੱਪਰ ਰੱਖ ਕੇ ਉਵੇਂ ਕੱਟ ਲਾਂਗੇ, ਕਿਉਂ ਇਹ 'ਚ ਕੋਈ ਪਲੇਟਾਂ ਨਹੀਂ, ਬਾਹਲਾ ਕੋਈ ਉਹ ਉਲਝਣ ਵਾਲਾ ਕੰਮ ਨਹੀਂ ਹੈਗਾ। ਉਹ ਲਾਈਨਿੰਗ ਆਪਾਂ ਉੱਪਰ ਰੱਖ ਕੇ ਕੱਟ ਲਾਂਗੇ। ਬਾਕੀ ਜਦੋਂ ਆਪਾਂ ਤੁਹਾਨੂੰ ਕੱਲ੍ਹ ਨੂੰ ਦੂਸਰੀ ਵੀਡੀਓ ਜਿਹੜੀ ਬਣਾ ਕੇ ਦਿਖਾਵਾਂਗੇ, ਉਹ ਸਿਲਾਈ ਕਰਕੇ। ਅੱਜ ਆਪਣੀ ਇੰਨੀ ਵੀਡੀਓ, ਜਿਹੜੀਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਸਾਨੂੰ ਵੀ ਕੁੜਤੀ ਲਹਿੰਗਾ ਕਟਾਈ ਕਰਕੇ ਦੱਸੋ 4 ਸਾਲ ਦੇ ਬੱਚੇ ਦੇ, ਉਹ ਆਪਾਂ ਅੱਜ ਕਟਾਈ ਕਰਕੇ ਦੱਸਿਆ। ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਜੋ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ, ਉਹਨਾਂ ਦਾ ਧੰਨਵਾਦ ਜੀ।